इस टैंक की कंडीशन सही है, मैं ये कह रहा हूँ, इतनी
ਪਰ ਆਹ ਗਾਰ ਵਾਲਾ ਪਾਣੀ ਵੀ ਅਸੀਂ ਪੀ ਨਹੀਂ ਸਕਦੇ। ਪਹਿਲਾਂ ਇਹ ਸਾਫ਼ ਹੋਊ, ਫੇਰ ਹੀ ਕਲੀਅਰ ਹੋਊ ਨਾ।
ਗਾਰ
ਪਾਸੇ ਤੇ ਇਹਦੇ ਹਰੇ ਬਾਈ ਪਾਪੜੀ ਸਾਰਾ ਕੁਝ ਜੰਮਿਆ ਪਿਆ।
ਐਂ ਕਹਿੰਦੇ ਜੀ ਫਿਰ ਐ ਮੰਨ ਲਓ ਤੁਸੀਂ ਕਹਿੰਦੇ ਵੀ ਸਹੀ ਹੈ ਡੱਗੀ, ਸਾਨੂੰ ਲਿਖਤੀ ਰੂਪ ਚ ਦੇ ਦਿਓ ਵੀ ਸਹੀ ਹੈ।
ਜਿੱਥੇ ਸੀਵਰੇਜ ਸਿਸਟਮ 2 ਲੱਖ ਲੀਟਰ ਇੱਕ ਵਾਰ ਚ ਟੰਕੀ ਜਾਂਦੀ ਹੈ ਸਪਲਾਈ, ਇੰਨੇ ਜਾਂਦੀ ਹੈ, ਘੱਟ ਹੋਊ ਵੱਧ ਹੋਊ ਦੱਸ ਦਿਓ।
2 ਲੱਖ ਲੀਟਰ।
ਪਿੰਡ ਦੇ ਵਿੱਚ ਚਾਰ ਤੋਂ ਪੰਜ ਵਾਰ ਉਹ ਸਪਲਾਈ ਜਾਂਦੀ ਹੈ, 10 ਲੱਖ ਲੀਟਰ ਪਾਣੀ ਜਾਂਦਾ ਹੈ। ਪਰ ਪਿੰਡ ਵਾਲਿਆਂ ਨੂੰ ਪੁੱਛ ਲਓ, 10 ਲੱਖ ਲੀਟਰ ਆਉਂਦਾ? ਉਹ ਢਾਣੀਆਂ ਦੇ ਵਿੱਚ ਤਾਂ ਸਾਡੇ ਟੂਟੀ ਦਾ ਕਨੈਕਸ਼ਨ ਹੀ ਹੈ ਨਹੀਂ।
ਹਾਂਜੀ ਦੋਸਤੋ, ਕੀ ਹਾਲ ਚਾਲ ਨੇ? ਤਸਵੀਰਾਂ ਸਰਸਾ ਜ਼ਿਲ੍ਹੇ ਦੇ ਪਿੰਡ ਫੱਗੂ ਦੀਆਂ ਨੇ, ਜਿੱਥੇ ਕਿ ਪਿੰਡ ਦੇ ਲੋਕਾਂ ਦੇ ਵੱਲੋਂ ਪਿਛਲੇ ਕੁਝ ਦਿਨਾਂ ਤੋਂ ਇੱਕ ਬਾਟਰ ਵਰਕਸ ਦਾ ਮੁੱਦਾ ਜਿਹੜਾ ਉਹ ਚੱਕਿਆ ਜਾ ਰਿਹਾ ਹੈ ਤੇ ਪਿੰਡ ਦੇ ਲੋਕਾਂ ਦਾ ਕਹਿਣਾ ਹੈ ਕਿ ਅਧਿਕਾਰੀਆਂ ਦੇ ਵੱਲੋਂ ਜਿਹੜਾ ਆ ਕੋਈ ਵੀ ਸੁਣਵਾਈ ਨਹੀਂ ਕੀਤੀ ਜਾਂਦੀ। ਪਿੰਡ ਦੇ ਵਾਟਰ ਵਰਕਸ ਦੀਆਂ ਟੈਂਕੀਆਂ ਜਿਹੜੀਆਂ ਨੇ ਉਹ ਲੀਕ ਹੋ ਚੁੱਕੀਆਂ ਨੇ, ਪਾਣੀ ਦੀ ਲੀਕੇਜ ਜਿਹੜੀ ਉਹ ਜਗ੍ਹਾ ਜਗ੍ਹਾ 'ਤੇ ਹੋ ਚੁੱਕੀ ਹੈ। ਵਾਟਰ ਵਰਕਸ ਦੀਆਂ ਟੈਂਕੀਆਂ ਜਿਹੜੀਆਂ ਨੇ ਉਹ ਫੁੱਟ ਚੁੱਕੀਆਂ ਨੇ, ਵਿੱਚ ਗਾਰ ਆਪਾਂ ਰੇਗ ਜਿਹਨੂੰ ਕਹਿ ਦਿੰਦੇ ਹਾਂ ਉਹ ਜੰਮ ਚੁੱਕੀ ਹੈ ਤੇ ਅੱਜ ਮੌਕੇ 'ਤੇ ਹੈਲਥ ਡਿਪਾਰਟਮੈਂਟ ਦੇ ਜਿਹੜੇ ਜੇਈ ਨੇ ਉਹ ਪਹੁੰਚੇ ਨੇ ਤੇ ਉਹਨਾਂ ਨੂੰ ਇੱਕ ਵਾਰ ਲੋਕਾਂ ਨੇ ਸਵਾਲਾਂ ਦੇ ਘੇਰੇ ਦੇ ਵਿੱਚ ਲਿਆ ਹੋਇਆ ਹੈ, ਤਾਂ ਦੇਖਦੇ ਹਾਂ ਕਿ ਕੀ ਗੱਲਬਾਤ ਹੁੰਦੀ ਹੈ। ਸੋ ਜਲਦੀ ਜਲਦੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ।
ਡੱਗੀਆਂ ਕਿੰਨੀਆਂ ਕਿੰਨੀਆਂ ਥੱਲੇ ਜਾਂਦੀਆਂ ਤੇ ਕਿਹੜੀ ਡੱਗੀ ਜਾਂਦੀ ਹੈ?
ਜੇ ਸਪਲਾਈ ਨਾ ਦੇਵੇ ਤਾਂ ਫਿਰ?
ਅਸੀਂ ਡੱਗੀ ਭਰ ਲੈਂਦੇ ਹਾਂ। ਆਹ ਡੱਗੀਆਂ ਨੂੰ ਅਸੀਂ ਉਹ ਕਰ ਲੈਂਦੇ ਹਾਂ, ਫਿਰ ਇਹ ਚੋਂ ਪਾਣੀ ਚੱਕਣ ਲੱਗ ਜਾਂਦੇ ਅਸੀਂ।
ਠੀਕ ਹੈ।
ਕਿਉਂਕਿ ਇਹ ਥੋੜਾ ਜਿਹਾ ਵੱਧ ਪਾਣੀ ਸੋਕਦੀ ਹੈ।
ਸੋਕਦੀ ਹੈ।
ਮਤਲਬ ਇਹਨੇ ਥੱਲੇ ਵੀ ਲਿਆਣੇ, ਇਹਨੇ ਅਸੀਂ
ਠੀਕ ਹੈ। ਠੀਕ ਹੈ।
ਇਹ ਮਤਲਬ ਜੀ ਇੱਕ ਰਾਤ ਚ 1.5-2 ਫੁੱਟ ਪਾਣੀ ਸੋਕਦੀ ਹੈ।
1.5-2 ਫੁੱਟ।
ਅਸੀਂ ਛੱਡ ਗਏ ਚਾਹੇ ਨਾ ਛੱਡ ਗਏ।
ਠੀਕ ਹੈ।
ਆ ਗਈ।
3-4 ਫੁੱਟ ਤੁਸੀਂ ਕਹਿ ਰਹੇ ਹੋ,
ਨਹੀਂ, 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 ਇੰਨਾ ਨਹੀਂ।
ਚਲੋ ਜਿੰਨਾ
2 ਫੁੱਟ, ਚੱਲ 2 ਫੁੱਟ ਮੰਨ ਲਓ, ਮੇਰੀ ਮੰਨ ਲਓ।
2 ਫੁੱਟ कह रहे हो? हाँ, तो मैं कहता 2 फुट भी नहीं सोखती।
ਓਏ ਲਿਫਾਫਾ ਚੱਕ ਕੇ ਲੈ ਕੇ ਜੀਵੜਾ ਲਿਫਾਫਾ।
2 फुट भी सोख जाएगी। आप यहीं हैं, आप भी यहीं हो, कोई बाहर नहीं।
ਮਤਲਬ ਹੁਣ ਤੁਸੀਂ ਇਹ ਦੱਸੋ, ਮੁਰੰਮਤ ਨਹੀਂ ਕਰਾਉਣੀ ਆਪਾਂ?
नहीं, मेरे कहने का मतलब ये है भी ਆਪਾਂ जितना कह रहे हैं ना, उतनी लीकेज डिग्गी नहीं है जितनी ਆਪਾਂ कह रहे हैं। ਦੂਜੀ ਗੱਲ, ਇਹ ਪੁਰਾਣੀ ਡਿੱਗੀਆਂ ਨੇ, ਹੋਰ ਨੇ, इनकी मरम्मत का एस्टिमेट ਆਪਾਂ कहते हैं पूरा बेड ही ਨਵਾਂ ਪਾਣਾ है, ठीक है, या कोई ਜਮੇ ਆਪਾਂ कह रहे हैं भी ब्लॉक ही पूरा टूट गया, जो भर दो ਨਵਾਂ ही, वो सारा काम तो एस्टिमेट होने वाला है जी, बड़े काम जो सारे हैं। फिर भी ये इस टैंक की कंडीशन सही है, मैं ये कह रहा हूँ, इतनी
ਪਰ ਆਹ ਗਾਰ ਵਾਲਾ ਪਾਣੀ ਵੀ ਅਸੀਂ ਪੀ ਨਹੀਂ ਸਕਦੇ। ਪਹਿਲਾਂ ਇਹ ਸਾਫ਼ ਹੋਊ, ਫੇਰ ਹੀ ਕਲੀਅਰ ਹੋਊ ਨਾ।
ਗਾਰ
ਪਾਸੇ ਤੇ ਇਹਦੇ ਹਰੇ ਬਾਈ ਪਾਪੜੀ ਸਾਰਾ ਕੁਝ ਜੰਮਿਆ ਪਿਆ, ਉਧਰਲੀ ਡੱਗੀ ਦੀ ਹਾਲਤ ਦੇਖੋ ਤੁਸੀਂ।
ਇਹ ਤਾਂ ਮਨਰੇਗਾ ਤੋਂ ਕਰਾ ਦਾਂਗੇ ਉਹਦੀ ਸਫਾਈ ਤੇ ਇਹਦੇ ਮਾਰ ਕੇ हाँ।
ਨਰੇਗਾ 'ਚ ਹੋ ਜਾਊਗਾ। ਪਰ ਉਹ 2-3 ਦਿਨਾਂ ਦਾ ਨਰੇਗਾ ਤੁਰੀ ਫਿਰਦੀ, ਉਹਦਾ ਨਹੀਂ ਕੁਝ ਬਣ ਰਿਹਾ ਹੈਗਾ ਜੀ ਕਲੀਅਰ।
मनरेगा सरपंच से मेरी बात हुई है, आज कागजी कार्रवाई उनकी सारी कंप्लीट हो जाएगी। मैंने एबीपीओ जो है आपकी, उनसे भी बात कर ली, आज शाम तक जो उन्होंने वर्क कोड कर दिया जनरेट।
ਇਹ ਤਰਸੇਮ ਸਿੰਘ, ਕਿੰਨੀ ਡੱਗੀ ਉਤਰਦੀ ਹੈ ਇਹ? ਕਿੰਨੇ ਟਾਈਮ ਚ?
2 ਫੁੱਟ, 1.5-2 ਫੁੱਟ ਰਾਤ ਚ।
1.5-2 ਫੁੱਟ ਰਾਤ ਚ ਉਤਰ ਜਾਂਦੀ, ਦੱਸੋ ਜੀ ਫਿਰ।
ये कह रहे हैं 2 फुट, आप कह रहे हो 4 फुट और मैं कह रहा हूँ 2 फुट नहीं उतरती।
ਨਹੀਂ, ਅਸੀਂ 4 ਫੁੱਟ ਨਹੀਂ ਕਹਿੰਦੇ।
आपने देखी है 2 ਫੁੱਟ ਕभी?
ਅਸੀਂ ਤਾਂ ਜਿਹੜਾ EMPLOYEE ਹੈ ਇੱਥੇ ਲੱਗਿਆ ਹੋਇਆ, ਜਿਹੜਾ ਕੰਮ ਕਰਦਾ, ਉਹਦੇ ਅਕੋਰਡਿੰਗ
ਨਹੀਂ ਜੀ, ਅਸੀਂ ਤੁਸੀਂ ਹੁਣ ਆਪਦੀ ਗੱਲ
ਉਹ ਸਿੱਧੀ ਗੱਲ
ਹੈ।
ਕਹਿਤੀ, ਅਸੀਂ ਪਿੱਛੇ ਜਦੋਂ ਡੱਗੀਆਂ ਫੁੱਲ ਕਰਕੇ
ਮੰਨ ਰਹੇ, ਅਸੀਂ ਤਾਂ 2 ਫੁੱਟ ਹੀ ਮੰਨਦੇ।
ਨਹੀਂ ਜੀ, ਦੇਖੋ, 2 ਫੁੱਟ ਦੇ ਹਿਸਾਬ ਨਾਲ ਤੁਸੀਂ ਤਾਂ ਐਵੇਂ ਕਹਿ ਰਹੇ ਹੋ ਵੀ ਵਿਚਾਲੇ ਵੀ 3 ਦਿਨ ਵਿੱਚ ਸਾਰੀ ਖਾਲੀ ਹੋਈ ਹੈ।
ਗਏ ਜੀ।
ਤੇ ਫਿਰ ਉਹ ਜੇ 2 ਫੁੱਟ ਇੱਕ ਰਾਤ ਚ ਹੁੰਦੀ ਹੈ ਤਾਂ 3 ਦਿਨਾਂ ਚ ਵਧੂਗੀ ਉਹ।
3 ਦਿਨ ਮਾਤਾ ਕਹਿੰਦਾ ਨਹੀਂ ਜੀ, 3 ਦਿਨ ਚ ਨਹੀਂ। ਇੱਕ ਮਿੰਟ ਮੇਰੇ ਗੱਲ ਸੁਣੋਗੇ ਸਾਲੇ ਦਾ? ਇੱਕ ਮਿੰਟ ਚੁੱਪ ਚੁੱਪ ਕਰੀ।
ਨਹੀਂ, 2 ਫੁੱਟ ਉਤਰਨੀ ਚਾਹੀਦੀ ਹੈ ਜੀ, ਫਿਰ ਚੱਲ ਤੁਹਾਡੇ ਮਗਰ ਹੀ ਲਾ ਲਓ।
22 ਦਿਨ ਸੂਆ ਨਹੀਂ ਨਾ ਆਉਂਦਾ ਜੀ, 22 ਦਿਨ ਨਾ ਸੂਆ ਆਉਂਦਾ। ਇੱਕ ਮਿੰਟ ਚੁੱਪ ਕਰੀ ਜਾ ਕੜਿਆ।
हाँ, कोई नहीं।
22 ਦਿਨ ਨਹੀਂ ਆਉਂਦਾ ਜੀ, ਤੇ 2 ਫੁੱਟ ਨਾਲ ਕਿੰਨੇ ਨਾਲ ਸੁੱਕ ਗਿਆ ਜੀ 22 ਦਿਨਾਂ 'ਚ?
हाँ जी, बिल्कुल।
ਕਿੰਨੇ ਫੁੱਟ ਹੈ ਜੀ ਇਹ ਡੱਗੀ? ਕਿੰਨੇ ਫੁੱਟ
ਉਹਦੇ
24 ਫੁੱਟ ਸੁੱਕ
ਆਪਣੀ?
ਵਿੱਚ ਆਏ ਵੀ ਹੈ ਮੈਂਬਰ ਸਾਹਿਬ,
ਗਿਆ।
12 ਫੁੱਟ ਹੈ।
ਮੈਨੂੰ ਗੱਲ
12 ਫੁੱਟ ਹੈ ਜੀ।
ਹਾਂ ਬਸ
ਕਿੰਨੇ ਦਿਨ ਚੱਲੂ ਜੀ ਫਿਰ ਆਪਣੀ?
ਤੁਹਾਨੂੰ ਹੋਰ ਵੀ ਦੱਸਦਾ ਨਾਲ ਨਾਲ ਵੀ ਜਿਹੜਾ
ਦੱਸ।
6 ਦਿਨ ਹੀ ਚੱਲੂ ਜੀ ਫਿਰ?
ਸੋਕਦੀ ਹੈ ਸੋਕਦੀ ਹੈ,
ਹਾਂ,
6 ਦਿਨ ਚੱਲੂ ਫਿਰ ਉਹ
ਉਸ ਤੋਂ ਬਾਅਦ ਵਿੱਚ
6 ਦਿਨਾਂ 'ਚ ਆਪ ਹੀ
ਪਾਣੀ।
ਪਹਿਲਾਂ ਪਾਣੀ ਯੂਜ਼ ਕਰਦੇ ਹਾਂ ਅਸੀਂ, ਉਹ
ਖਾਲੀ ਹੋ ਜੂਗੀ, ਤੁਸੀਂ ਇਹ ਕਹਿ ਰਹੇ ਹੋ।
ਨਹੀਂ, ਤੁਹਾਡੇ ਹਿਸਾਬ ਨਾਲ ਹੀ
ਨਾ ਆਪਾਂ ਲਾਓ।
ਫਿਰ ਤਾਂ ਹੀ ਚੱਕਦੇ ਆ ਜੇ ਸੋਕਦੀ ਹੈ।
ਲਾ ਲਓ ਜੇ ਆਪਾਂ 2 ਫੁੱਟ ਇਹ ਆਪਣਾ ਸਾਡਾ ਤੁਸੀਂ ਮੰਨੋ ਨਾ,
ਜੇ ਸੋਕਦੀ ਹੈ ਤਾਂ ਫਿਰ ਤਾਂ ਕਿਉਂ ਚੱਕਦੇ ਹੋ?
ਵੀ ਅਸੀਂ ਚੱਕ ਲੈਂਦੇ
ਤਰਸੇਮ ਕਹਿੰਦਾ ਵੀ 2 ਫੁੱਟ ਹੁੰਦੀ ਹੈ।
ਇਹਨਾਂ ਦੀ ਵੀ ਨਹੀਂ ਮੰਨਦਾ ਮੈਂ ਤਾਂ,
ਪਾਣੀ, ਇਸ ਤੋਂ ਪਹਿਲਾਂ ਚੱਕ ਲੈਂਦੇ ਹਾਂ।
ਹੋਰ ਦੱਸਾਂ ਫਿਰ ਤੈਨੂੰ
ਇਹਨਾਂ
ਨਹੀਂ, ਫਿਰ ਹੋਰ
ਸਹੀ ਦੱਸਾਂ,
ਦੀ ਵੀ ਨਹੀਂ ਮੰਨਦਾ ਮੈਂ ਤਾਂ।
ਕਿਹਦੀ ਮੰਨੋਗੇ ਜੀ?
ਇਹ
ਮੈਂ ਤਾਂ ਪ੍ਰੈਕਟੀਕਲ ਜੋ अपने आंखों के सामने दिखेगा ना, वो मानूंगा।
ਇੱਕ ਮਿੰਟ, ਫਿਰ ਆਪਾਂ ਫਿਰ ਜੇ ਪਾਣੀ ਸਹੀ ਰਹਿੰਦਾ, ਮੈਂ ਮੰਨ ਕੇ ਚੱਲਦਾ ਵੀ ਸਹੀ ਰਹਿੰਦਾ, ਫਿਰ ਆਪਾਂ ਬੋਰ ਦਾ ਪਾਣੀ ਕਿਉਂ ਪਾਉਂਦੇ ਆ ਪਿੰਡ 'ਚ?
आप भी आ ਜਾਣਾ, ਪਾਣੀ ਫੁੱਲ ਕਰਾਂਗੇ ਆਪਾਂ। ਦਿਲਪ੍ਰੀਤ ਜੀ, ਤੁਸੀਂ ਵੀ ਇੱਥੇ ਹੋਗੇ, ਮੈਂ ਵੀ ਇੱਥੇ ਹੋਊਂਗਾ।
ਫਿਰ
2 ਫੁੱਟ
ਨਹੀਂ,
ਮੈਂ ਜੈ ਸਾਹਿਬ ਨੂੰ ਇਹ ਜਵਾਬ ਦੇ ਰਿਹਾ ਯਾਰ,
ਸੋਕੇਗੀ।
ਤੁਸੀਂ ਐਂ ਕਹਿੰਦੇ ਜੀ ਫਿਰ ਐ ਮੰਨ ਲਓ,
ਪਿੰਡ ਦੇ ਵਿੱਚ ਤੁਸੀਂ ਐਂ ਦੱਸੋ, ਜਿੱਥੇ
2 ਫੁੱਟ ਠੀਕ ਹੈ ਨਾ?
ਤੁਸੀਂ ਕਹਿੰਦੇ ਵੀ
ਸੀਵਰੇਜ ਸਿਸਟਮ
ਚੱਲ ਫਿਰ ਸਹੀ ਰਹਿੰਦਾ,
ਸਹੀ ਹੈ ਡੱਗੀ,
ਟੋਬੇ ਬਣੇ ਪਏ ਆ।
ਫੇਰ ਹੀ ਬੋਰ ਦਾ ਪਾਣੀ ਭੇਜਦੇ ਆਪਾਂ ਉੱਥੇ।
ਸਾਨੂੰ ਲਿਖਤੀ ਰੂਪ ਚ ਦੇ ਦਿਓ ਵੀ ਸਹੀ ਹੈ।
ਐਵੇਂ ਤਾਂ ਬੋਰ ਦਾ ਪਾਣੀ ਜਾਂਦਾ ਨਹੀਂ ਨਾ।
ਜਿਤਨੀ
ਅਸੀਂ ਨਹੀਂ
ਠੀਕ ਹੈ,
ਆਪਾਂ ਕਹਿ ਰਹੇ ਹਾਂ ਨਾ, ਉਨੀ ਫੁੱਟੀ ਹੋਈ ਹੈ।
ਖਾਲੀ ਹੋਈ ਨਹੀਂ
ਨਹੀਂ, ਮੈਂ ਕਹਿ ਰਿਹਾ ਜਿੰਨਾ ਆਪਾਂ ਕਹਿ ਰਹੇ ਹਾਂ।
ਪਰ ਇਹ ਕਿੰਨਾ ਟਾਈਮ ਪਹਿਲਾਂ ਡੱਗੀ ਬਣੀ ਹੈ?
ਨਹੀਂ, ਸਾਡਾ ਕੋਈ
ਇਹ ਡੱਗੀ ਕਿੰਨਾ ਟਾਈਮ ਬਣੀ ਹੋਈ?
ਇਹ ਜੀ ਮੇਰੇ ਖਿਆਲ से 2018 के आसपास बनी है।
7 ਸਾਲ ਹੀ ਹੋਏ ਆ।
ਸੱਤ ਤਾਂ
हाँ, 7 साल के अंदर
ਆਹ ਡੱਗੀਆਂ ਨੂੰ ਕਿੰਨਾ ਟਾਈਮ ਹੋ ਗਿਆ ਬਣੀਆਂ ਨੂੰ?
ਹੋਏ ਨਹੀਂ ਹੋਣੇ ਜੀ,
ये तो वाटर हाउस के टाइम की है।
25 ਸਾਲ। ਤੇ EMPLOYEE ਦੇ ਹਿਸਾਬ ਨਾਲ ਇਹ
2003 का वाटर हाउस होना शायद आपको।
22 ਸਾਲ ਹੋ ਗਏ।
ਲੀਕੇਜ ਜ਼ਿਆਦਾ ਹੁੰਦੀ ਹੈ, ਇਹਦੀ ਸਪਲਾਈ ਪਹਿਲਾਂ ਦੇਣੀ ਪੈਂਦੀ ਹੈ। ਸੋ ਤੁਸੀਂ ਦੱਸੋ ਇਹ ਕਿਵੇਂ ਬਣੀ ਹੈ?
नहीं, ये देखो, ये तो इनके ऊपर है। ये इन्होंने पीछे, इनसे पहले कोई कर्मचारी था, ये कोई पुराना नहीं है, उसने कुछ इसको नहीं, यहाँ नहीं है 2 साल से, 2 साल से
2 ਸਾਲ ਇਹਨਾਂ ਨੂੰ ਹੋ ਗਿਆ ਸਰਵਿਸ ਕਰਦੇ ਨੂੰ, 2 ਸਾਲ ਹੋ ਗਏ। ਕਿੰਨਾ ਟਾਈਮ ਹੋ ਗਿਆ ਤੁਹਾਨੂੰ?
1.5-2 ਸਾਲ।
2 ਸਾਲ।
इसको किसी ने पहले बता दिया, ਐਵੇਂ ਹੁੰਦੀ ਹੈ जी, ये पहले चला दे करो।
ਹਾਂ ਹਾਂਜੀ
उसने वही माइंड सेट कर लिया, ये चलाने लग गया।
ਠੀਕ ਹੈ।
उससे पहले कोई और था, उसने उसको बता दिया, वही चल रहा है।
ਹਾਂਜੀ
इन्होंने अपने आप को प्रैक्टिकल कर नहीं देखा।
ਇਹਦਾ ਤੁਸੀਂ ਕਿਉਂ, ਇਹਦਾ ਤਾਂ ਕਿਉਂ ਬਹਿਸ ਕਰਦੇ ਹੋ ਤੁਸੀਂ ਨਾ ਇਹਨੂੰ? ਉਹ ਵੀ
ਦੂਜੇ ਤੀਜੇ, ਇੱਕ ਮਿੰਟ ਗੱਲ ਸੁਣੋ, ਦੂਜੇ ਤੀਜੇ ਦਿਨ ਬੋਰ ਦਾ ਪਾਣੀ ਛੱਡਤਾ, ਨੂੰ ਪਤਾ ਹੀ ਆ ਹੁਣ ਜਿਹੜਾ ਉਹਦਾ ਹੁਣ TDS ਮਤਲਬ 1500 ਆਇਆ ਹੈ।
हाँ,
ਹਾਂ, 1500 ਆਇਆ ਜੀ,
1500 नहीं है जी, 1500 का है।
1500 ਠੀਕ ਹੈ, 1500
हाँ, कल तो आप 600 कह रहे थे,
1500 ਆਇਆ ਸੀ, ਉਹ ਕਰਾਈ ਹੈ।
ਉੱਥੇ ਸੈਂਪਲ ਲਿਆ ਸਰਸੇ।
ਤੇ ਤੀਜੇ ਦਿਨ ਪੁੱਛੋ ਇਹਨਾਂ ਨੂੰ ਜੀ, ਤੀਜੇ ਦਿਨ ਬੋਰ ਦਾ ਪਾਣੀ ਛੱਡ ਦਿੰਦੇ, ਸਾਡੀਆਂ ਭਰੀਆਂ ਦਾ
कल तो आप 600, 650 कह रहे थे मेरे को।
ਆਪਾਂ
ਸਹਾਰਾ ਕੀ ਹੋਇਆ ਉਹਨਾਂ ਦਾ?
ਹਾਂ, ਸਾਰਾ ਕਿਉਂ ਹੋਇਆ ਕੱਲ ਤਾਂ ਬਸ ਆਹੀ ਹੈ।
ਪਾਣੀ ਹੁਣ ਭਰ ਲੈਂਦੇ ਆਪਾਂ ਨਾਲ ਵਗ ਚੱਲਦੇ ਹਾਂ। ਚਲੋ, ਉਹਨਾਂ ਨੇ ਕਿਹਾ ਡਿਪਾਰਟਮੈਂਟ ਸੈਂਪਲ ਲੈ ਕੇ ਭੇਜੇ ਸਾਨੂੰ, ਕੱਲਾ TDS ਨਹੀਂ, ਉਹਦੇ ਚ ਮਿਨਰਲ, ਉਹਦੇ ਚ ਕੀ ਕੁਆਂਟੀਟੀ ਹੈ, ਉਹ ਤੁਸੀਂ
ਆ ਡੱਗੀਆਂ ਅਸੀਂ ਭਰ ਦਿੰਦੇ ਆ ਜੀ।
सारा सैंपल टेस्ट हो जाएगा जी।
ਉਹ ਤੁਹਾਡੇ ਤੋਂ ਰਿਕੁਐਸਟ ਕਰਦੇ ਹਾਂ ਅਸੀਂ ਸਾਰੇ ਵੀ ਉਹਦੀ ਪਬਲਿਕ ਕਰੋ ਰਿਪੋਰਟ।
ठीक है, कोई इशू नहीं।
ਬੋਰ ਦੇ ਪਾਣੀ ਦਾ ਸੈਂਪਲ ਲਓ, ਜਿਹੜਾ ਪਿੰਡ ਨੂੰ ਜਾਂਦਾ, ਉਹ ਵਾਲਾ ਬੋਰ ਉਹ ਲੱਗਿਆ ਹੋਇਆ, ਉਹ ਸੈਂਪਲ ਜਨਤਕ ਕਰੋ।
ਠੀਕ ਹੈ, ਬੋਰ ਦਾ ਤੇ ਨਹਿਰ ਦਾ ਦੋਵੇਂ ਆਪ ਕਰਾ ਦਾਂਗੇ।
ਨਹੀਂ ਨਹੀਂ ਨਹੀਂ, ਨਹਿਰ ਦਾ ਤਾਂ ਸਾਨੂੰ ਪਤਾ ਹੀ ਹੈ, ਨਹਿਰ ਦਾ ਕਰਾ ਦਿਓ, ਠੀਕ ਹੈ, ਪਰ ਇਹ ਨਹੀਂ ਵੀ ਤੁਸੀਂ ਨਹਿਰ ਦਾ ਵਿੱਚ ਰਲਾ ਕੇ ਕਰਾ ਦਿਓ ਜਾਂ
ਨਹਿਰ ਦਾ ਤਾਂ ਕੋਈ ਨਹੀਂ ਜੀ,
ਨਹੀਂ ਨਹੀਂ ਨਹੀਂ,
ਨਹਿਰ ਦਾ ਸੈਂਪਲ ਰਿਪੋਰਟ ਦੇ ਦਿਓ।
ਆ ਜਦ ਤਾਂ
ਜੋ ਰਿਪੋਰਟ ਜੋ
ਸਾਨੂੰ ਬੋਰ ਦਾ ਸੈਂਪਲ ਚਾਹੀਦਾ ਜਾਂ ਉਹਦੀ ਸਪਲਾਈ ਬੰਦ ਕਰ ਦਿਓ, ਸਾਨੂੰ ਆਹ ਪੂਰੀ ਕਰੋ,
ਬੋਰ ਦੀ ਦਿੱਕਤ ਆ ਜੀ, ਨਹਿਰ ਦਾ ਤਾਂ ਕੋਈ ਗੱਲ ਨਹੀਂ
ਬਸ
ਸਾਨੂੰ ਤਾਂ ਲੋੜ ਨਹੀਂ।
ਠੀਕ ਹੈ। ਦੇਖੋ, ਐਵੇਂ ਨਾ ਜੀ, ਹੁਣ ਇੱਕ ਹਫਤੇ ਨਹਿਰ ਚੱਲੂਗੀ, ਹੋ 21 ਦਿਨ ਤੋਂ ਕਨਫਰਮ ਬੰਦੀ ਹੈ, 21 ਦਿਨਾਂ ਦੀ ਤਾਂ ਕਨਫਰਮ ਹੀ ਬੰਦੀ ਹੈ, ਹੋ ਸਕਦਾ ਹੈ 28 ਦਿਨਾਂ ਦੀ ਹੋ ਜੇ।
ਠੀਕ ਹੈ ਜੀ। ਨਾ ਨਾ, ਕੋਈ ਗੱਲ ਨਹੀਂ। ਹਾਂ, ਹੋ ਜਾਈ ਹੋ ਜਾਈ।
ਜੀ।
ਹਾਂ,
ਉਹ ਤਾਂ ਮੰਨ ਗਏ ਗੱਲ ਤੁਹਾਡੀ।
अब 7 दिनों के अंदर ਆਪਾਂ ਟੈਂਕ ਫੁੱਲ ਕਰ लेंगे। ਪਹਿਲੀ ਬਾਤ ਤਾਂ 15 ਦਿਨਾਂ ਵਾਲਾ ਕੰਮ 7 ਦਿਨਾਂ ਚ ਕਰਾਂਗੇ, ਮੋਟਰ ਵਗੈਰਾ ਲਾ ਕੇ ਆਪਾਂ ਨੇ ਕਰ ਲਿਆ।
ਠੀਕ ਹੈ ਜੀ।
ਉਹਦੇ ਬਾਅਦ ਪਿੰਡ ਆਪਣਾ ਵੱਡਾ ਹੈ, ਕੋਈ ਛੋਟਾ ਪਿੰਡ ਨਹੀਂ, ਕੋਈ ਰੋਡ ਵਾਲੀ ਵਰਗਾ ਇੰਨਾ ਛੋਟਾ ਪਿੰਡ ਹੈ ਨਹੀਂ, ਠੀਕ ਹੈ।
ਠੀਕ ਹੈ ਜੀ।
ਉਹੀ ਪਾਣੀ ਆਪਾਂ 21 ਦਿਨ ਜਾਂ 28 ਦਿਨ ਚਲਾਉਣਾ, ਤੇ ਜਿੰਨੀ ਡੇਲੀ ਸਪਲਾਈ ਚੱਲਦੀ ਹੈ ਆਪਾਂ ਕਹੀ ਉਨੀ ਚੱਲਦੀ ਰਹੇ ਤਾਂ 21 ਦਿਨ ਜਾਂ 28 ਦਿਨ ਚੱਲਦੀ ਨਹੀਂ।
ਬਾਕੀ ਸਪਲਾਈ ਦੀ ਗੱਲ ਹੈ,
ਉਹਦਾ ਦੋ ਆਪਸ਼ਨ ਹੁੰਦਾ ਹੈ। ਇੱਕ ਤਾਂ ਇਹ ਹੁੰਦਾ ਜੀ, ਆਪਾਂ ਉਹਦਾ ਜੇ ਆਪਣਾ ਟਿਊਬਵੈੱਲ ਦਾ ਸਹੀ ਹੁੰਦਾ ਪਾਣੀ ਵੀ ਰਾਸ਼ਨਿੰਗ ਕਰਕੇ 60% ਨਹਿਰ ਦਾ 40% ਮਿਕਸ ਕਰਕੇ ਵੀ ਸਹੀ ਪਾਣੀ ਹੈ ਪੀਣ ਵਾਲਾ ਦਿੰਦੇ ਰਹੀਏ, 21 ਦਿਨ ਜਾਂ 28 ਦਿਨ ਕੱਟ ਦਈਏ ਆਪਾਂ। ਦੂਜਾ ਇਹ ਹੁੰਦਾ ਜੀ, ਇੱਕ ਦਿਨ ਛੱਡ ਕੇ ਦੇ ਦਈਏ ਸਪਲਾਈ। ਤੀਜਾ ਇਹ ਹੈ ਡੇਲੀ ਦਈਏ ਪਰ ਟਾਈਮ ਘਟਾ ਦਿਓ, ਤਾਂ ਆਪਾਂ ਇੱਕ ਦਿਨ ਛੱਡ ਕੇ ਸਪਲਾਈ ਕਰ ਲਾਂਗੇ ਵੀ 21 ਦਿਨ ਜਾਂ 28 ਦਿਨ ਚਲਾਣਾ ਹੀ ਪਾਣੀ।
ਪਹਿਲਾਂ ਤੁਸੀਂ
ਜਿਹੜੀ ਤੁਸੀਂ ਪਾਣੀ ਦੀ ਰਾਸ਼ਨਿੰਗ ਦੀ ਗੱਲ ਕਰਦੇ ਹੋ, ਉਹਦੇ ਲਈ ਜਿਹੜੇ ਪਿੰਡ 'ਚ ਕਨੈਕਸ਼ਨ ਨੇ ਉਹ ਤੁਹਾਡੀ ਰਿਸਪੌਂਸਿਬਿਲਿਟੀ ਹੈ।
ਰਾਸ਼ਨਿੰਗ ਤਾਂ
ਕਿੰਨੇ ਲੀਕੇਜ ਨੇ, ਕਿੰਨੀ ਮੇਨ ਪਾਈਪ ਲੀਕੇਜ ਹੈ, ਕਿੰਨੀਆਂ ਮੇਨ ਪਾਈਪ ਦੇ ਵਿੱਚ ਕਨੈਕਸ਼ਨ ਨੇ, ਉਹ ਜਿਹੜੀ ਸੈਕੰਡਰੀ ਲਾਈਨ ਹੈ ਜਿਨ੍ਹਾਂ 'ਚ ਸਾਰੇ ਪਿੰਡ ਦੇ ਕਨੈਕਸ਼ਨ ਨੇ ਉਹਦੇ 'ਚ ਉਹਨਾਂ ਦੇ ਕਨੈਕਸ਼ਨ ਹੋਣੇ ਚਾਹੀਦੇ ਆ। 2 ਲੱਖ ਲੀਟਰ ਇੱਕ ਵਾਰ 'ਚ ਟੰਕੀ ਜਾਂਦੀ ਹੈ ਸਪਲਾਈ, ਇੰਨੇ ਜਾਂਦੀ ਹੈ, ਘੱਟ ਹੋਊ ਵੱਧ ਹੋਊ ਦੱਸ ਦਿਓ।
2 ਲੱਖ ਲੀਟਰ ਹੋਣਾ।
ਪਿੰਡ ਦੇ ਵਿੱਚ 4 ਤੋਂ 5 ਵਾਰ ਉਹ ਸਪਲਾਈ ਜਾਂਦੀ ਹੈ, 10 ਲੱਖ ਲੀਟਰ ਪਾਣੀ ਜਾਂਦਾ। ਪਰ ਪਿੰਡ ਵਾਲਿਆਂ ਨੂੰ ਪੁੱਛ ਲਓ 10 ਲੱਖ ਲੀਟਰ ਆਉਂਦਾ, ਉਹ ਢਾਣੀਆਂ ਦੇ ਵਿੱਚ ਤਾਂ ਸਾਡੇ ਟੂਟੀ ਦਾ ਕਨੈਕਸ਼ਨ ਹੀ ਹੈ ਨਹੀਂ। ਇੱਧਰ ਬਾਜੀਗਰਾਂ ਦੀ ਢਾਣੀ ਉੱਥੇ ਹੈ ਨਹੀਂ, ਉਹ ਤਾਂ ਕਹਿੰਦੇ ਸਾਨੂੰ ਪਾਣੀ ਨਹੀਂ ਆਉਂਦਾ, ਉਹ ਤਾਂ ਟੈਂਕਰ ਨਾਲ ਪਵਾਉਂਦੇ ਆ।
ਉੱਚੇ ਥਾਂ ਪਾਣੀ ਨਹੀਂ
ਪਰ ਇੱਕ ਪਾਸੇ 8 ਘੰਟੇ ਜਦੋਂ ਵੀ ਸਪਲਾਈ ਜਾਂਦੀ ਹੈ 10 ਲੱਖ ਲੀਟਰ ਦੀ, ਉਹ ਹਰ ਵੇਲੇ ਮੇਨ ਪਾਈਪ ਤੇ ਚੱਲਦੀ ਰਹਿੰਦੀ ਹੈ। ਉਹ ਤੁਸੀਂ ਐਗਰੀ ਕਰਦੇ ਹੋ?
ਟੈਂਕ ਲਾਉਂਦੇ ਉਹ ਕੀ ਸਾਨੂੰ ਤਾਂ ਪਾਣੀ ਆਉਂਦਾ, ਮੈਂ ਮੰਨਦਾ।
ਕਨੈਕਸ਼ਨ ਹੈਗੇ ਆ, ਲੀਕੇਜ ਹੈਗੀ ਹੈ? ਹਾਂ,
ਸਾਡੇ ਪਿੰਡ ਤਾਂ ਆਈ ਜਾਂਦਾ ਪਾਣੀ ਜਿਹੋ ਜਿਹਾ
ਲੀਕੇਜ
ਜਿਹੜੀ ਉਹ ਜਿੱਥੇ ਕੁੱਤੇ ਨਹਾਉਂਦੇ ਆ, ਜਿੱਥੇ ਟੋਆ ਪਿਆ, ਹੁਣੇ ਆਪਾਂ ਨਾਲ ਪ੍ਰੈਸ ਵਾਲੇ ਹੈਗੇ ਆ, ਨਾਲ ਲੈ ਚੱਲਦੇ ਆ, ਹੁਣੇ ਨਾਲ ਦੀ ਨਾਲ ਦਿਖਾ ਕੇ ਆਵਾਂਗੇ।
ਕਿਹੜੀ ਕਿਹੜੀ ਲੀਕੇਜ ਕਰੀ ਜਾਂਦੇ ਜੀ?
ਜਿਹੜੀ ਉੱਥੇ ਆ ਕਾਰਨਰ
ਆ ਉਰੀ ਢਾਣੀਆਂ ਚੋਰੀ ਇੱਥੇ ਨੇੜੇ ਹੀ ਹੈ,
ਇੱਥੇ ਹੀ ਹੈ
ਗੁਰਦੁਆਰਾ ਸਾਹਿਬ ਕੋਲੇ।
ਨਹੀਂ ਨਹੀਂ, ਆ ਰਾਜੇ ਸਿੱਧ ਕੇ ਘਰ
ਟੋਆ ਪਿਆ ਉੱਥੇ, ਪਾਣੀ ਭਰਿਆ ਪਿਆ, ਉੱਥੇ ਕੁੱਤੇ ਨਹਾਉਂਦੇ ਆ। ਤੁਸੀਂ ਦੱਸੋ ਜੀ, ਕਿਸੇ ਨੂੰ ਪਤਾ ਸਾਰਿਆਂ ਨੂੰ? ਉੱਥੇ ਦੇਖੋ
ਕਰੀ ਜਾ ਰਿਹਾ ਜੀ ਬਾਬੂ ਉਸ ਆ ਇੱਕ ਲੀਕੇਜ ਜਿਹੜੀ ਹੁਣ ਕਰੀ ਜਾਂਦੇ ਆ ਜੀ, ਉਹ ਕਰਕੇ ਫਿਰ ਉਸ ਦੀ ਵਾਰੀ ਹੈ।
हाँ, एक कल लीकेज करती।
ਤੁਸੀਂ ਮੇਨ ਸਪਲਾਈ ਲਾਈਨ ਦੇ ਕਨੈਕਸ਼ਨ ਦਾ ਕੋਈ ਸੋਲੂਸ਼ਨ ਕਰੋਗੇ ਜਾਂ ਨਹੀਂ ਕਰਦੇ?
देखो, मेन सप्लाई लाइन का आप गुरुद्वारे में अनाउंसमेंट कराएंगे, पहले तो 2 दिन का टाइम देंगे भी जिस जिसके कनेक्शन इलीगल कनेक्शन है, डबल कनेक्शन है, बड़ा कनेक्शन है, वो आप ही अपने कनेक्शन पहले सही कराओ।
ਠੀਕ ਹੈ ਜੀ।
2 ਦਿਨ ਦਾ ਟਾਈਮ ਦੇ ਕੇ ਜੇ ਨਹੀਂ ਕੀਤਾ ਤਾਂ ਆਪਾਂ ਮਤਲਬ 13 14 ਫਾਗ ਹੈ, 13 14 ਦੀ ਫਾਗ ਹੋ ਗਈ, 15 ਤਰੀਕ ਨੂੰ ਅਸੀਂ ਡਿਪਾਰਟਮੈਂਟ ਇੱਕ ਕੈਂਪੇਨ ਚਲਾਊਗਾ ਵੀ ਸਾਰੇ ਪਿੰਡ ਦੇ ਕਨੈਕਸ਼ਨ ਅਸੀਂ ਚੈੱਕ ਕਰਾਂਗੇ, ਜਿਹਦੇ ਜਿਹਦੇ ਕਨੈਕਸ਼ਨ ਸਾਨੂੰ ਲੱਭਣਗੇ ਵੀ ਵੱਡੇ ਕਨੈਕਸ਼ਨ ਲੈ ਰੱਖੇ ਆ ਤੇ ਡਬਲ ਕਨੈਕਸ਼ਨ ਲੈ ਰੱਖੇ ਆ, ਉਹਨਾਂ ਦੇ ਕਨੈਕਸ਼ਨ ਅਸੀਂ ਕੱਟ ਦਾਂਗੇ।
ਬਸ ਠੀਕ।
ਕੱਟ ਦਿਓ ਜੀ।
ਠੀਕ ਹੈ।
ਉਹਨਾਂ ਨੂੰ ਸਪਲਾਈ ਜਿੰਨੀ ਸਾਰੇ ਪਿੰਡ ਨੂੰ ਜਾਂਦੀ ਹੈ ਓਨੀ ਸਪਲਾਈ ਜਾਵੇ, ਕੋਈ ਤਿਹਾਇਆ ਨਾ ਮਰੇ।
ਹਾਂ, ਉਨੀ ਹਾਂ।
ਇਹ ਨਾ ਹੋਵੇ ਵੀ ਇੱਕ ਦੇ ਤਾਂ ਡੁੱਲੀ ਜਾਂਦਾ ਖੇਤ 'ਚ ਤੇ ਇੱਕ ਦੇ ਪਹੁੰਚ ਨਹੀਂ ਰਹੀ।
ਬਿਲਕੁਲ
ਉਹਨਾਂ ਨੂੰ ਬੰਦ ਕਰਕੇ ਉਹਦਾ ਫਿਰ ਤੁਸੀਂ ਟਾਈਮਿੰਗ ਘਟਾ ਦਿਓ ਰਾਸ਼ਨ ਦੀ। ਮੰਨ ਲਓ ਜਿਹੜਾ ਉਹਦੀ ਟਾਈਮਿੰਗ ਘਟਾ ਦਿਓ, ਜਿੱਥੇ ਅੱਧਾ ਘੰਟਾ ਜਾਂਦਾ ਤੇ 25 ਮਿੰਟ ਕਰ ਦਿਓ।
ਉਹਦੀ ਟਾਈਮਿੰਗ ਘਟਾ ਦਿਓ।
ਇਹਦੇ 'ਚ ਮੈਂ
ਮੇਨ ਚ ਆ ਬਾਈ, ਫਿਰ ਮੇਨ ਤਾਂ ਚੱਲਦੀ ਹੀ ਹੈ ਨਾ।
ਉਹਨਾਂ ਨੂੰ ਬੰਦ ਕਰੋ।
ਉਹਨਾਂ ਨੂੰ ਬੰਦ ਕਰੋ।
ਟੁੱਟ ਕੇ ਲੱਗੇ, ਉਹ ਬੰਦ ਕਰ
ਤਾਂ ਚੱਲੀ ਜਾਂਦੀਆਂ, ਉਹ ਤਾਂ ਚੱਲਣੀਆਂ, ਉਹ ਤਾਂ 12 ਘੰਟੇ ਹੀ ਚੱਲਦੀਆਂ।
ਸਬਜ਼ੀ ਲਾ ਰੱਖੀ ਹੋਈ।
ਸਬਜ਼ੀ ਲਾ ਰੱਖੀ।
ਸਬਜ਼ੀ ਲੱਗਦੀ ਹੈ, ਸਬਜ਼ੀ ਲੱਗਦੀ ਹੈ, ਸਬਜ਼ੀ ਲੱਗਦੀ।
ਹੁਣ ਇਹ ਤਾਂ ਮੁਲਾਜ਼ਮਾਂ ਦੀ ਡਿਊਟੀ, ਸਾਡਾ ਪਿੰਡ 'ਚ ਸਾਡਾ ਪਿੰਡ ਵਾਲੇ ਕਰ ਨਹੀਂ ਸਕਦੇ।
ਅਸੀਂ ਪਿੰਡ ਵਾਲਿਆਂ ਨੂੰ ਨਹੀਂ ਕਹਿ ਸਕਦੇ। ਅਨਾਉਂਸਮੈਂਟ ਵੀ ਤੁਸੀਂ ਕਰਾਉਣੀ ਹੈ, ਕਨੈਕਸ਼ਨ ਬੰਦ ਵੀ ਤੁਸੀਂ
ਇਹਦਾ ਤੁਸੀਂ ਕਰ ਸਕਦੇ ਜੀ, ਅਸੀਂ ਤਾਂ ਨਹੀਂ ਕਰ ਸਕਦੇ।
ਤੁਸੀਂ ਅਨਾਉਂਸਮੈਂਟ ਉੱਥੋਂ ਉਹ ਤੁਸੀਂ ਕਰਾ ਸਕਦੇ ਹੋ ਨਾ, ਪਰ ਤੁਸੀਂ ਆਖੋ ਵੀ ਅਸੀਂ ਜਾ ਕੇ ਕਿਸੇ ਦੇ ਘਰੇ ਕਨੈਕਸ਼ਨ ਬੰਦ ਕਰਾਈਏ, ਅਸੀਂ ਨਹੀਂ ਕਰ ਸਕਦੇ।
ਸਾਡਾ ਲਾ ਪਿੰਡ 'ਚ ਫਰਕ ਪੈਂਦਾ ਜੀ।
ਇਹ ਤੁਹਾਡੀ ਰਿਸਪੌਂਸਿਬਿਲਟੀ ਹੈ। ਜੇ ਕੋਈ ਬਿਜਲੀ ਚੋਰੀ ਕਰਦਾ ਕੁੰਡੀ ਲਾ ਕੇ, ਕੋਈ ਪਿੰਡ ਦਾ ਬੰਦਾ ਜਾ ਕੇ ਨਹੀਂ ਉਹ ਕੁੰਡੀ ਲਾਉਂਦਾ, ਡਿਪਾਰਟਮੈਂਟ ਲਾਉਂਦਾ।
ਪਿੰਡ ਦਾ ਸਪੋਰਟ ਸਾਨੂੰ ਚਾਹੀਦਾ, ਕਿਉਂਕਿ ਇੱਕ ਦੋ ਕਨੈਕਸ਼ਨ ਹੈ ਨਹੀਂ, ਅੱਧੇ ਤੋਂ ਜ਼ਿਆਦਾ ਪਿੰਡ ਦੇ ਕਨੈਕਸ਼ਨ ਹੈ ਜਿੱਥੇ
ਅੱਧੇ ਤੋਂ ਜ਼ਿਆਦਾ ਪਿੰਡ ਨਹੀਂ ਹੈਗਾ, ਪਿੰਡ ਘੱਟ, ਕਨੈਕਸ਼ਨ ਘੱਟ ਨੇ, ਪਰ ਤੁਸੀਂ ਉਹ ਬੰਦ
ਆਪਾਂ ਜਿੰਨੇ ਬੰਦੇ ਖੜੇ ਆ, ਆਪਣੇ ਵੀ ਜੇ ਚੈੱਕ ਕਰਨ ਲੱਗੇ
ਚਲੋ ਉਹ ਤਾਂ ਜੀ
ਹਾਂਜੀ,
ਤੇ ਆਪਣੇ ਵੀ ਜੋ ਇੱਕ ਕਨੈਕਸ਼ਨ ਮਨਜ਼ੂਰ ਹੈ, ਉਹਦੇ ਤੋਂ ਵੱਧ ਕਨੈਕਸ਼ਨ ਆਪਣੇ ਵੀ ਮਿਲ ਜੂਗਾ।
ਹਾਂ, ਉਹ ਕਰੋ ਬੰਦ।
ਸਾਰਿਆਂ ਦੇ ਆਪਾਂ ਨੂੰ ਪਤਾ ਹੀ ਹੈ।
ਸਾਡੇ ਜੀ ਦੋ ਸਾਡੇ ਵੀ ਕਰੋ ਬੰਦ।
ਹਾਂ।
ਕਿਉਂ ਵੀ ਮੈਂ ਵੀ ਨੇੜੇ ਨੂੰ ਕੋਈ ਲੱਗਦਾ, ਕੋਈ ਨੇੜੇ ਨੂੰ ਲੱਗਦਾ, ਕੋਈ ਮੇਲ ਤੇ ਨਾ ਕਰੋ।
ਸਹਿਮਤੀ ਸਾਰੇ।
ਸਰਪੰਚ ਦੇ ਕੋਲੇ ਤੁਸੀਂ ਇੱਕ ਮਤੇ ਪਾ ਲਓ ਨਾ ਸਾਂਝਾ।
ਹਾਂ ਵੀ ਦੇਖੋ ਜੀ, ਮੈਂ ਇਹਨਾਂ ਦੇ ਕਨੈਕਸ਼ਨ ਕੱਟਣ ਚੱਲ ਗਿਆ।
ਕੱਟੋ ਜੀ।
ਨਹੀਂ, ਹੱਕ ਹੈ ਜੀ।
ਇਹਨਾਂ ਦੇ ਦੋ ਇਹ ਕੀ ਕਹਿਣਗੇ ਜੀ? ਇਹਨਾਂ ਦੇ ਕਰੋ ਜੀ ਪਹਿਲੇ ਇਹਨਾਂ ਤਿੰਨ।
ਨਾ, ਮੈਂ ਕੋਈ ਨਹੀਂ ਕਹਿੰਦਾ ਜੀ।
ਕੁਝ ਨਹੀਂ ਕਹਿੰਦਾ।
ਇਹ ਗੱਲ ਕਹਿ ਰਿਹਾ ਮੈਂ।
ਫਿਰ ਤੁਹਾਡੀ ਗੱਲ ਸਹੀ ਹੈ, ਮੰਨਦਾ ਗੱਲ ਹੈ, ਮੈਂ ਮੰਨਦਾ ਗੱਲ।
ਉਹਨਾਂ ਦੇ ਤਿੰਨ ਚੱਲ ਰਹੇ ਆ।
ਹਾਂ, ਉਹਨਾਂ ਦੇ ਵੀ ਸਾਰਿਆਂ ਦੇ ਕਰਾਂਗੇ ਆਪਾਂ।
ਸਾਰਿਆਂ ਦੇ ਕਰਾਓ।
ਇਹ ਗੱਲ ਨਾ ਕਰਿਓ ਵੀ ਇੱਕ ਦੇ ਛੱਡਤਾ ਤੇ ਦੂਜੇ ਦੇ ਬੰਦ।
ਹਾਂ, ਦੂਜੇ ਦਾ ਨਾ ਕਰਿਆ, ਸਾਰਿਆਂ ਦੇ ਕਰ ਦਿਓ, ਸਾਰਿਆਂ ਦੇ ਰੋਲੀ ਕਰ ਦਿਓ ਜੀ, ਸਾਨੂੰ ਕੋਈ ਦਿੱਕਤ
ਪਹਿਲਾਂ
ਅਸੀਂ ਗਏ ਆ ਬਾਈ ਇਹ ਕੰਮ ਕਰਨ।
ਜੀ। ਪਹਿਲਾਂ ਕਰੂ ਸਾਡੇ ਤੋਂ ਉੱਤੇ ਲਾਇਓ ਕੰਮ, ਪਹਿਲਾਂ ਕਰੂ ਸਾਡੇ ਤੋਂ ਸ਼ੁਰੂ ਜੀ।
ਫਲਾਣੇ ਬੰਦੇ ਕਰਿਆ।
ਨਹੀਂ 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 ਨਹੀਂ,
ਜਿਹੜੇ ਅਸੀਂ ਖੜੇ ਆ, ਪਹਿਲਾਂ ਸਾਡੇ ਹੀ ਕਰੋ ਜੀ।
ਸਾਰਿਆਂ ਦੇ ਕੱਟੋ।
ਹਾਂ, ਸਾਡੇ ਕਰੋ।
ਸਾਡੇ ਚੈੱਕ ਕਰੋ ਪਹਿਲਾਂ।
ਪਹਿਲਾਂ ਸਾਡੇ ਚੈੱਕ ਕਰਕੇ ਸਾਡੇ ਬੰਦ ਕਰੋ।
ਸਹੀ ਗੱਲ ਹੈ।
ਬੰਦ ਕਰੋ।
ਬਿਲਕੁਲ।
ਅਸੀਂ ਤਾਂ ਕਹਿੰਦੇ
ਇਹਦੇ 'ਚ ਸਾਨੂੰ ਪਿੰਡ ਦੀ ਵੀ ਮਾੜਾ ਦੇਖੋ ਸਪੋਰਟ ਚਾਹੀਦਾ।
ਤੇ ਜਿਹੜੇ ਦੀ ਸਬਜ਼ੀ ਲੱਗੀ ਜਿਹੜੇ ਦਾ ਉਹਦੇ ਪਹਿਲਾਂ ਕਰ ਦਿਓ।
ਮਾੜੀ ਮੋਟੀ ਦੇਵਾਂਗੇ।
ਠੀਕ ਹੈ, ਸਾਰੇ ਨਾਲ ਲੜਦੇ ਫਿਰੀਏ।
ਹਾਂ।